ਹਾੜ ਦਾ ਮਹੀਨਾ ਤਪ ਰਿਹਾ। ਪ੍ਰਿੰਸੀਪਲ ਸਤਬੀਰ ਸਿੰਘ ਲਿਖਦੇ ਆ, ਰੇਤਾ ਤਪੀ ਹੈ, ਤਵੀ ਤਪੀ ਹੈ, ਕੰਧਾਂ ਤਪੀਆਂ, ਹਵਾ ਤਪੀ ਹੈ, ਲਾਹੌਰ ਤਪਿਆ, ਦਿੱਲੀ ਤਪਿਆ, ਸੁਲਹੀ ਸੁਲਭੀ ਖਾਨ ਤਪਿਆ ਹੋਇਆ, ਚੰਦੂ ਤਪਿਆ, ਪਿਰਥੀਆ ਤਪਿਆ। ਇੱਥੋਂ ਤੱਕ ਕਿ ਕਹਿੰਦੇ ਜਦੋਂ ਛਲਣੀ ਹੋਏ ਜਿਸਮ ਦੇ ਦਰਸ਼ਨ ਕੀਤੇ ਸਾਈਂ ਮੀਆਂ ਮੀਰ ਜੀ, ਬੰਦਗੀ ਕਰਨ ਵਾਲੀ ਆਤਮਾ, ਉਹ ਵੀ ਵੇਖ ਕੇ ਤਪ ਕੇ ਮਹਾਰਾਜ ਜਰ ਨਹੀਂ ਹੁੰਦਾ। ਤੇ ਸਭ ਕੁਝ ਦੀ ਤਪਸ਼ ਦੇ ਅੰਦਰ ਜੇ ਕੋਈ ਸੀਤਲ ਸੀ ਤੇ ਤੱਤੀ ਤਵੀ ਤੇ ਬੈਠਾ ਮੇਰਾ ਸਤਿਗੁਰੂ, ਜਿਹੜਾ ਕਹਿ ਰਿਹਾ ਸੀ ਤੇਰਾ ਕੀਆ ਮੀਠਾ ਲੱਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਹੁਣ ਸਰੀਰ ਛਲਣੀ ਹੋਇਆ ਤੇ ਫਿਰ ਮਹਾਰਾਜ ਨੂੰ ਕੇਸਰ ਸਿੰਘ ਛਿੱਬਰ ਲਿਖਦੇ ਆ, ਫਿਰ ਹਜ਼ੂਰ ਨੂੰ ਰਾਵੀ ਦਰਿਆ ਦੇ ਵਿੱਚ ਲਿਜਾਇਆ ਗਿਆ, ਡੁਬੋ ਕੇ ਸ਼ਹੀਦ ਕਰ ਲਈ, ਛਲਣੀ ਹੋਏ ਜਿਸਮ। ਮਕਸਦ ਕੀ ਸੀ? ਲੋਕਾਂ 'ਚ ਦਹਿਸ਼ਤ ਪੈਦਾ ਕਰਨੀ। ਮਨੋਰਥ ਕੀ ਹੈ? ਕਿ ਲੋਕ ਸਿੱਖ ਬਣਨੋਂ ਹਟ ਜਾਣ। ਪਰ ਵਾਹ, ਸ਼੍ਰੀ ਅਕਾਲ ਤਖਤ ਸਾਹਿਬ ਦਾ ਨਿਰਮਾਣ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਸਿੱਖਾਂ ਦੇ ਅੰਦਰ ਇੱਕ ਵੱਖਰੀ ਜ਼ਰੂਰਤ ਪੈਦਾ ਕਰਦਾ ਹੈ ਤੇ ਸਿੱਖ ਆਪਣੇ ਆਪ ਨੂੰ ਦਿੱਲੀ ਦੇ ਤਖਤ ਦੀ ਗੁਲਾਮੀ ਤੋਂ ਮੁਕਤ ਪਾ ਕੇ ਗੁਰੂ ਹਰਗੋਬਿੰਦ ਸਾਹਿਬ ਦੀ ਸ਼ਰਨ ਵਿੱਚ ਆਉਂਦੇ ਆ, ਜਿੱਥੇ ਦੋ ਤਲਵਾਰੀਂ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰ ਦੀ। ਫੌਜਾਂ ਤਿਆਰ ਹੁੰਦੀਆਂ, ਦਿੱਲੀ ਦੀ ਹਕੂਮਤ ਨਾਲ ਯੁੱਧ ਲੜਦੇ ਨੇ ਗੁਰੂ ਸਾਹਿਬ ਜੀ। ਚਾਰ ਜੰਗ ਹੁੰਦੇ ਨੇ, ਸ੍ਰੀ ਅੰਮ੍ਰਿਤਸਰ ਸਾਹਿਬ ਦਾ ਯੁੱਧ, ਮਹਾਰਾਜ ਦੀ ਜੰਗ, ਸ੍ਰੀ ਕਰਤਾਰਪੁਰ ਜਲੰਧਰ ਦੇ ਕੋਲ ਤੇ ਸ੍ਰੀ ਹਰਗੋਬਿੰਦਪੁਰ ਦੀ ਜੰਗ।